ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Jyotish Gyan ਵਿੱਚ। ਉਮੀਦ ਹੈ ਠੀਕ ਹੋਵੋਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਜਿਹੜੀ ਹਰ ਵੀਡੀਓ ਦੀ ਆ ਜਾਵੇ। ਗੱਲ ਕਰਾਂਗੇ ਅੱਜ ਆਪਾਂ 1 ਫਰਵਰੀ 2026 ਦਿਨ ਐਤਵਾਰ ਬਾਰੇ। ਨਾਲ ਦੱਸਾਂਗੇ ਤੁਹਾਨੂੰ ਮਾਘ ਮਹੀਨੇ ਦੀ ਪੂਰਨਮਾਸ਼ੀ। ਵੈਸੇ ਤਾਂ ਹਰ ਮਹੀਨੇ ਹੀ ਪੂਰਨਮਾਸ਼ੀ ਆਉਂਦੀ ਹੈ, ਲੇਕਿਨ ਮਾਘ ਦੇ ਮਹੀਨੇ ਦੀ ਪੂਰਨਮਾਸ਼ੀ ਹੈ ਜਿਹੜੀ ਇਹ ਸ਼ਾਸਤਰਾਂ ਦੇ ਵਿੱਚ ਬਹੁਤ ਖਾਸ ਮੰਨੀ ਗਈ ਹੈ। ਇਸ ਸੰਬੰਧੀ ਆਪਾਂ ਡਿਟੇਲ ਦੇ ਵਿੱਚ ਜਾਣਾਂਗੇ, 12 ਰਾਸ਼ੀਆਂ ਦਾ ਰਾਸ਼ੀਫਲ ਦੱਸਾਂਗੇ, ਪੰਚਾਂਗ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਚਾਂਗ ਬਾਰੇ। 1 ਫਰਵਰੀ 2026 ਪੰਚਾਂਗ ਤੇ ਪੂਰਨਮਾਸ਼ੀ ਬਾਰੇ। ਚੰਦਰਮਾ ਨੇ ਜੋ ਕਰਕ ਰਾਸ਼ੀ ਦੇ ਵਿੱਚ, ਸੂਰਜ ਦੇ ਸਾਹਮਣੇ ਚੰਦਰਮਾ, ਮਤਲਬ ਸੂਰਜ ਹੈ ਜੋ ਮਕਰ ਰਾਸ਼ੀ ਦੇ ਵਿੱਚ ਚੱਲ ਰਹੇ ਨੇ, ਸੂਰਜ ਦੇ ਸਾਹਮਣੇ ਕਰਕ ਰਾਸ਼ੀ ਦੇ ਵਿੱਚ ਆਪਣੀ ਹੀ ਰਾਸ਼ੀ ਦੇ ਵਿੱਚ ਚੰਦਰਮਾ, 12 ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ ਇਸ ਤੇ ਵੀ ਆਪਾਂ ਜਾਣਾਂਗੇ। ਨਕਸ਼ਤਰ ਹੈ ਜੋ ਪੁਸ਼ਯ ਨਕਸ਼ਤਰ ਰਹੇਗਾ, ਸ਼ਨੀ ਦਾ ਨਕਸ਼ਤਰ। ਰਾਹੂ ਕਾਲ ਦਾ ਟਾਈਮ ਹੈ ਜਿਹੜਾ 4:30 ਤੋਂ, ਸ਼ਾਮ ਦੇ 4:30 ਤੋਂ 6 ਵਜੇ ਤੱਕ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਵੇਰੇ 5:30 ਮਿੰਟ ਤੋਂ ਲੈ ਕੇ 6:15 ਮਿੰਟ ਤੱਕ ਦਾ ਟਾਈਮ ਹੈ ਜੋ ਬ੍ਰਹਮ ਮਹੂਰਤ ਦਾ ਰਹੇਗਾ, ਕਿਉਂਕਿ ਬ੍ਰਹਮ ਮਹੂਰਤ ਦੇ ਵਿੱਚ ਉੱਠਣਾ, ਇਸ਼ਨਾਨ ਕਰਨਾ ਤੇ ਪਰਮਾਤਮਾ ਦੇ ਨਾਮ ਨਾਲ ਲੈਣ ਦੇ ਨਾਲ ਜਿਹੜਾ ਦਿਨ ਸ਼ੁਭ ਹੋ ਜਾਂਦਾ ਹੈ ਤੇ ਔਰਾ ਜਿਹੜਾ ਪੋਜ਼ਿਟਿਵ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਆਪਾਂ ਮਾਘ ਮਹੀਨੇ ਦੀ ਪੂਰਨਮਾਸ਼ੀ ਬਾਰੇ। ਪੂਰਨਮਾਸ਼ੀ ਕੀ ਹੈ? ਜਦੋਂ ਵੀ ਸੂਰਜ ਦੇ ਸਾਹਮਣੇ ਚੰਦਰਮਾ ਆਉਂਦਾ ਹੈ ਤਾਂ ਪੂਰਨਮਾਸ਼ੀ ਬਣਦੀ ਹੈ। ਚੰਦਰਮਾ ਇਸ ਦਿਨ ਪੂਰਨ ਹੁੰਦਾ ਹੈ। ਚੰਦਰਮਾ ਦੇ ਦਰਸ਼ਨ ਕਰਨੇ ਸ਼ੁਭ ਮੰਨੇ ਜਾਂਦੇ ਨੇ। ਕਿਸੇ ਧਾਰਮਿਕ ਸਥਾਨ ਤੇ ਇਸ਼ਨਾਨ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਜੇ ਤੁਸੀਂ ਨਹੀਂ ਜਾ ਸਕਦੇ ਤਾਂ ਤੁਸੀਂ ਘਰ ਦੇ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਪਾ ਕੇ ਵੀ ਇਸ਼ਨਾਨ ਕਰ ਸਕਦੇ ਹੋ। ਤੇ ਦੂਸਰਾ, ਤੁਸੀਂ ਜੇਕਰ ਪਾਣੀ ਦੇ ਵਿੱਚ ਦੁੱਧ ਪਾ ਕੇ ਨਹਾਉਂਦੇ ਹੋ, ਇਸ ਦੇ ਨਾਲ ਵੀ ਚੰਦਰਮਾ ਜਿਹੜਾ ਸ਼ੁਭ ਹੋ ਜਾਂਦਾ ਹੈ। ਚੰਦਰਮਾ ਦੇ ਦਰਸ਼ਨ ਕਰਨੇ, ਚੰਦਰਮਾ ਦੀ ਰੌਸ਼ਨੀ ਦੇ ਵਿੱਚ ਬੈਠਣਾ ਜਿਹੜਾ ਸ਼ੁਭ ਮੰਨਿਆ ਜਾਂਦਾ ਹੈ। ਤੇ ਕਿਤੇ ਧਾਰਮਿਕ ਸਥਾਨ ਤੇ ਖੀਰ ਦਾ ਦਾਨ ਦੇਣ ਨਾਲ ਚੰਦਰ ਹੈ ਜਿਹੜਾ ਸ਼ੁਭ ਹੋ ਜਾਂਦਾ ਹੈ। ਘਰ ਦੇ ਵਿੱਚ ਖੀਰ ਬਣਾਉਣੀ ਚੰਗੀ ਮੰਨੀ ਜਾਂਦੀ ਹੈ ਤੇ ਨਾਲ ਕਿਸੇ ਲੋੜਵੰਦ ਨੂੰ ਵੀ ਦੇ ਸਕਦੇ ਹੋ ਤੁਸੀਂ ਖੀਰ ਦਾ ਸਮਾਨ, ਜਾਂ ਕਿਸੇ ਲੰਗਰ ਦੇ ਵਿੱਚ ਵੀ ਦੇ ਸਕਦੇ ਹੋ। ਆਪਣੇ ਵੱਡ ਵਡੇਰਿਆਂ ਦੇ ਨਾਮ ਲੈਣਾ ਜ਼ਰੂਰੀ ਹੈ, ਉਹਨਾਂ ਦੇ ਨਾਮ ਦਾ ਤੁਸੀਂ ਕਿਤੇ ਨਾ ਕਿਤੇ ਦਾਨ ਕਰ ਸਕਦੇ ਹੋ ਤਾਂ ਕਿ ਪਿੱਤਰ ਤੁਹਾਡੇ ਖੁਸ਼ ਰਹਿਣ ਤੇ ਤੁਹਾਨੂੰ ਐਨਰਜੀ ਹੈ ਜਿਹੜੀ ਪੋਜ਼ਿਟਿਵ ਮਿਲਦੀ ਰਹੇ।
ਜੇਕਰ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੇ ਇਮੋਸ਼ਨਲ ਹੁੰਦੇ ਹੋ ਜਾਂ ਤੁਹਾਡਾ ਬੱਚਾ ਹੈ ਉਹ ਬਹੁਤ ਜ਼ਿਆਦਾ ਡਰਦਾ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ, ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ, ਜਲਦੀ ਕਿਸੇ ਨੂੰ ਰੋਣਾ ਆਉਣਾ, ਤਾਂ ਚੰਦਰਮਾ ਅਸ਼ੁਭ ਦੀ ਨਿਸ਼ਾਨੀ ਹੈ। ਕਿਤੇ ਨਾ ਕਿਤੇ ਚੰਦਰਮਾ ਜਿਹੜਾ ਤੁਹਾਡਾ ਨੈਗੇਟਿਵ ਹੋਏਗਾ, ਕਿਤੇ ਨਾ ਕਿਤੇ ਚੰਦਰਮਾ ਤੁਹਾਡੀ ਕੁੰਡਲੀ ਦੇ ਵਿੱਚ ਵੀਕ ਹੋਏਗਾ।
ਤੁਸੀਂ ਜਲਦੀ ਕੋਈ ਵਧੀਆ ਫੈਸਲੇ ਨਹੀਂ ਲੈ ਪਾਉਂਦੇ ਹੋਵੋਗੇ। ਕਦੇ ਤੁਹਾਡਾ ਮਨ ਖੁਸ਼ ਹੁੰਦਾ ਹੋਏਗਾ, ਕਦੇ ਤੁਹਾਡਾ ਮਨ ਉਦਾਸ ਰਹਿੰਦਾ ਹੋਏਗਾ। ਰਾਸ਼ੀਫਲ ਵੀ ਇਸੇ ਲਈ ਬਣਿਆ, ਚੰਦਰਮਾ ਤੇ ਆਧਾਰਿਤ ਹੈ, ਕਿਉਂਕਿ ਮੰਥ ਦੇ ਵਿੱਚ ਚੰਦਰਮਾ ਰਾਸ਼ੀ ਪਰਿਵਰਤਨ ਕਰਦਾ ਪੂਰੀਆਂ ਰਾਸ਼ੀਆਂ ਦੇ ਵਿੱਚ। ਕਦੇ ਮਨ ਖੁਸ਼ ਹੁੰਦਾ, ਕਦੇ ਉਦਾਸ ਹੁੰਦਾ। ਸਾਰੀ ਆਪਣੀ ਲਾਈਫ ਦੇ ਵਿੱਚ ਜੋ ਖੇਡ ਹੈ ਮਨ ਦੀ ਹੈ। ਜੇ ਮਨ ਆਪਾਂ ਮਨ ਜੀਤੇ ਜਗ ਜੀਤ, ਜੇ ਮਨ ਆਪਾਂ ਜਿੱਤ ਲਿਆ ਤਾਂ ਆਪਣੀ ਪੂਰੀ ਦੁਨੀਆ 'ਚ ਆਪਾਂ ਜਿੱਤ ਸਕਦੇ ਹਾਂ। ਮਨ ਆਪਣਾ ਕਾਬੂ ਦੇ ਵਿੱਚ ਨਹੀਂ ਰਹਿੰਦਾ। ਜੇਕਰ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਤੇ ਇਮੋਸ਼ਨਲ ਹੁੰਦੇ ਹੋ, ਬਹੁਤ ਜ਼ਿਆਦਾ ਤੁਹਾਨੂੰ ਡਰ ਲੱਗਦਾ ਹੈ, ਤੁਹਾਡਾ ਮਨ ਹੈ ਜਿਹੜਾ ਅਸ਼ਾਂਤ ਰਹਿੰਦਾ ਹੈ, ਤੁਸੀਂ ਬਹੁਤ ਜਲਦੀ ਉਦਾਸ ਹੋ ਜਾਂਦੇ ਹੋ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ, ਹਰ ਗੱਲ ਤੁਸੀਂ ਆਪਣੇ ਮਨ ਤੇ ਲਾਉਂਦੇ ਹੋ, ਤਾਂ ਤੁਹਾਨੂੰ ਪੂਰਨਮਾਸ਼ੀ ਦੇ ਦਿਨ ਪੂਰੀ ਰਾਤ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਪਾਣੀ ਰੱਖ ਕੇ ਉਸ ਨੂੰ ਸਵੇਰੇ ਸੇਵਨ ਕਰਨਾ ਚਾਹੀਦਾ ਹੈ। ਹਰ ਪੂਰਨਮਾਸ਼ੀ ਤੇ ਕਰਕੇ ਦੇਖੋ, ਤੁਹਾਨੂੰ ਕਾਫੀ ਜ਼ਿਆਦਾ ਇਸ ਦੇ ਨਾਲ ਜਿਹੜਾ ਫਾਇਦਾ ਹੋਏਗਾ। ਜੇਕਰ ਤੁਹਾਡਾ ਬੱਚਾ ਜਾਂ ਬਹੁਤ ਜ਼ਿਆਦਾ ਰੋਂਦਾ ਹੈ, ਬਹੁਤ ਜ਼ਿਆਦਾ ਇਮੋਸ਼ਨਲ ਹੈ, ਹਨਾ, ਤਾਂ ਤੁਸੀਂ ਬੱਚੇ ਦੇ ਗਲੇ ਦੇ ਵਿੱਚ ਇੱਕ ਚਾਂਦੀ ਦਾ ਚੰਦਰਮਾ ਬਣਾ ਕੇ ਚਿੱਟੇ ਧਾਗੇ ਦੇ ਵਿੱਚ ਪਾ ਸਕਦੇ ਹੋ। ਇਸ ਦੇ ਨਾਲ ਵੀ ਇਹ ਜਿਹੜਾ ਚੰਦਰਮਾ ਸਟਰੋਂਗ ਹੋ ਜਾਂਦਾ ਹੈ। 12 ਰਾਸ਼ੀਆਂ ਵਾਲੇ ਕਿਹੜਾ ਉਪਾਅ ਕਰ ਸਕਦੇ ਨੇ ਤਾਂ ਕਿ ਪੂਰਨਮਾਸ਼ੀ ਤੇ ਤੁਹਾਡਾ ਦਿਨ ਸ਼ੁਭ ਰਹੇ ਤੇ ਚੰਦਰਮਾ ਤੁਹਾਡਾ ਸ਼ੁਭ ਹੋ ਜਾਏ? ਇਹ 12 ਰਾਸ਼ੀਆਂ ਵਾਲੇ ਵੀ ਕਰ ਸਕਦੇ ਨੇ ਜਾਂ ਜਿਨ੍ਹਾਂ ਨੂੰ ਆਪਣੀ ਰਾਸ਼ੀ ਦਾ ਨਹੀਂ ਵੀ ਪਤਾ, ਉਹ ਵੀ ਇਹ ਉਪਾਅ ਕਰ ਸਕਦੇ ਨੇ। ਘਰ ਦੇ ਵਿੱਚ ਖੀਰ ਬਣਾਉਣੀ, ਸਪੈਸ਼ਲੀ ਤੁਸੀਂ ਮਿਸ਼ਰੀ ਪਾ ਕੇ ਖੀਰ ਬਣਾ ਸਕਦੇ ਹੋ। ਇਸ ਦੇ ਨਾਲ ਚੰਦਰ ਦੇ ਨਾਲ ਜਿਹੜਾ ਸ਼ੁੱਕਰ ਵੀ ਸ਼ੁਭ ਹੋ ਜਾਂਦਾ ਹੈ। ਖੀਰ ਬਣਾ ਕੇ ਖੁਦ ਵੀ ਖਾਣੀ, ਕਿਸੇ ਲੋੜਵੰਦ ਨੂੰ ਵੀ ਦੇਣੀ, ਜੇਕਰ ਘਰ ਦੇ ਵਿੱਚ ਲੇਬਰ ਕੰਮ ਕਰਦੀ ਹੈ ਤਾਂ ਉਹਨਾਂ ਨੂੰ ਵੀ ਦੇਣੀ, ਤੇ ਆਪਣੇ ਵੱਡ ਵਡੇਰਿਆਂ ਦੇ ਨਾਮ ਦੀ ਖੀਰ ਤੁਸੀਂ ਜ਼ਰੂਰ ਕੱਢਣੀ ਹੈ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ ਤੇ ਪੂਰਨਮਾਸ਼ੀ ਤੁਹਾਡੇ ਲਈ ਲਾਭਕਾਰੀ ਰਹੇ। ਇਹ ਉਪਾਅ ਕਰਕੇ ਦੇਖੋ, ਰਿਜ਼ਲਟ ਤੁਹਾਨੂੰ 100% ਮਿਲੇਗਾ। ਹਰ ਪੂਰਨਮਾਸ਼ੀ ਤੇ ਤੁਸੀਂ ਖੀਰ ਬਣਾ ਕੇ ਲੋੜਵੰਦਾਂ ਨੂੰ ਦਿਆ ਕਰੋ ਤਾਂ ਕਿ ਤੁਹਾਡਾ ਚੰਦਰਮਾ ਤੁਹਾਨੂੰ ਸ਼ੁਭ ਲਾਭ ਦੇਵੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਾਈਕ ਕਰਕੇ ਹਾਈਪ ਵੀਡੀਓ ਨੂੰ ਜ਼ਰੂਰ ਦਿਆ ਕਰੋ। ਹੁਣ ਗੱਲ ਕਰਦੇ ਆਪਾਂ 12 ਰਾਸ਼ੀਆਂ ਦਾ ਰਾਸ਼ੀਫਲ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰਸ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਲਗਨ ਦਾ ਮਾਲਕ ਹੈ ਸ਼ੁਭ ਚੱਲ ਰਿਹਾ। ਚੰਦਰ ਤੁਹਾਡਾ ਚੌਥੇ ਹਾਊਸ ਦੇ ਵਿੱਚ ਚਲਾ ਜਾਏਗਾ। ਆਪਣੇ ਹੀ ਘਰ ਦੇ ਵਿੱਚ ਚੰਦਰਮਾ ਹਮੇਸ਼ਾ ਸ਼ੁਭ ਫਲ ਦਿੰਦਾ। ਚੌਥਾ ਹਾਊਸ ਹੈ ਜਿਹੜਾ ਸੁੱਖਾਂ ਦਾ ਮੰਨਿਆ ਜਾਂਦਾ, ਸੁੱਖਾਂ ਦੇ ਵਿੱਚ ਵਾਧਾ ਹੋਏਗਾ, ਲੇਕਿਨ ਸ਼ਨੀ ਦਾ ਨਕਸ਼ਤਰ ਚੱਲ ਰਿਹਾ ਜੋ ਜ਼ਿਆਦਾ ਤੁਹਾਡਾ ਮਿੱਤਰ ਗ੍ਰਹਿ ਨਹੀਂ ਹੈ। ਤਾਂ ਤੁਸੀਂ ਕੀ ਕਰੋ, ਚਲਦੇ ਪਾਣੀ ਦੇ ਵਿੱਚ ਚਾਵਲ ਜਲ ਪ੍ਰਵਾਹ ਕਰ ਸਕਦੇ ਹੋ। ਚੌਥੇ ਬੈਠਾ ਚੰਦਰ ਤੁਹਾਨੂੰ ਸ਼ੁਭ ਲਾਭ ਦੇਵੇਗਾ। ਤੁਸੀਂ ਹਲਦੀ ਵੀ ਨਾਲ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਗੁਰੂ ਵੀ ਨਾਲ ਹੈ ਜਿਹੜਾ ਸਟਰੋਂਗ ਹੋਵੇ, ਗੁਰੂ ਦੀ ਨਾਲ ਐਨਰਜੀ ਤੁਹਾਨੂੰ ਬੈਸਟ ਮਿਲ ਸਕੇ। ਹੁਣ ਗੱਲ ਕਰਦੇ ਹਾਂ ਆਪਾਂ ਟੌਰਸ ਯਾਨੀ ਬ੍ਰਿਖ ਰਾਸ਼ੀ ਬਾਰੇ। ਬ੍ਰਿਖ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਥਰਡ ਹਾਊਸ ਦੇ ਵਿੱਚ ਰਹੇਗਾ, ਕਿਤੇ ਨਾ ਕਿਤੇ ਯਾਤਰਾ ਕਰ ਸਕਦੇ ਹੋ। ਜੇਕਰ ਧਾਰਮਿਕ ਯਾਤਰਾ ਕਰਦੇ ਹੋ ਤਾਂ ਬਹੁਤ ਜ਼ਿਆਦਾ ਸ਼ੁਭਕਾਰੀ ਰਹੇਗੀ। ਤੁਸੀਂ ਕੀ ਕਰਨਾ ਹੈ, ਚਾਵਲ ਦੀ ਖੀਰ ਬਣਾ ਸਕਦੇ ਹੋ ਮਿਸ਼ਰੀ ਪਾ ਕੇ, ਤਾਂ ਕਿ ਚੰਦਰ ਤੇ ਸ਼ੁੱਕਰ, ਤੁਹਾਡੇ ਲਗਨ ਦਾ ਮਾਲਕ ਸ਼ੁੱਕਰ ਵੀ ਨਾਲ ਸ਼ੁਭ ਹੋਵੇ। ਤੁਸੀਂ ਮਜ਼ਦੂਰਾਂ ਨੂੰ ਖਵਾ ਸਕਦੇ ਹੋ, ਤਾਂ ਕਿ ਜੋ ਸ਼ਨੀ ਦਾ ਨਕਸ਼ਤਰ ਹੈ, ਨਕਸ਼ਤਰ ਤੁਹਾਡਾ ਮਿੱਤਰ ਹੈ, ਸ਼ਨੀ ਦੇ ਜੋ ਕਾਰਕ ਮੰਨੇ ਜਾਂਦੇ ਨੇ ਮਜ਼ਦੂਰ। ਜੇਕਰ ਤੁਸੀਂ ਮਿਸ਼ਰੀ ਪਾ ਕੇ ਖੀਰ ਬਣਾ ਕੇ ਮਜ਼ਦੂਰਾਂ ਨੂੰ ਜਾਂ ਕੰਮ ਕਰਨ ਵਾਲਿਆਂ ਨੂੰ ਦਿੰਦੇ ਹੋ, ਤਾਂ ਇਸ ਦੇ ਨਾਲ ਤੁਹਾਡਾ ਚੰਦਰ, ਸ਼ੁੱਕਰ ਤੇ ਸ਼ਨੀ ਤਿੰਨੇ ਹੀ ਤੁਹਾਨੂੰ ਸ਼ੁਭ ਫਲ ਦੇ ਸਕਦੇ ਨੇ। ਹੁਣ ਗੱਲ ਕਰਦੇ ਹਾਂ ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ। ਮਿਥੁਨ ਰਾਸ਼ੀ ਵਾਲਿਆਂ ਦੇ ਜੋ ਚੰਦਰਮਾ ਸੈਕੰਡ ਹਾਊਸ ਦੇ ਵਿੱਚ ਰਹੇਗਾ, ਦੂਸਰੇ ਹਾਊਸ ਦੇ ਵਿੱਚ ਚੰਦਰਮਾ ਹਮੇਸ਼ਾ ਸ਼ੁਭ ਫਲ ਦਿੰਦਾ ਹੈ। ਜੋ ਨਕਸ਼ਤਰ ਸ਼ਨੀ ਦਾ ਚੱਲੇਗਾ, ਉਹ ਵੀ ਤੁਹਾਡਾ ਮਿੱਤਰ ਹੈ। ਤੇ ਤੁਸੀਂ ਕੀ ਕਰ ਸਕਦੇ ਹੋ? ਦੂਸਰੇ ਬੈਠਾ ਚੰਦਰ ਤੁਹਾਨੂੰ ਸ਼ੁਭ ਫਲ ਦੇਵੇ, ਸਵੇਰ ਤੋਂ ਹੀ ਤੁਸੀਂ ਮੱਥੇ ਤੇ ਦੁੱਧ ਦਾ ਤਿਲਕ ਲਾ ਲੈਣਾ, ਤਾਂ ਕਿ ਦੂਸਰੇ ਜਦੋਂ ਵੀ ਆਪਾਂ ਮੱਥੇ ਤੇ ਤਿਲਕ ਲਾਉਂਦੇ ਹਾਂ ਤਾਂ ਦੂਸਰਾ ਘਰ ਹੈ ਜਿਹੜਾ ਉਹ ਐਕਟਿਵ ਹੋ ਜਾਂਦਾ ਹੈ। ਤਾਂ ਤੁਸੀਂ ਮੱਥੇ ਤੇ ਦੁੱਧ ਦਾ ਤਿਲਕ ਸਵੇਰੇ ਤੋਂ ਲਾ ਸਕਦੇ ਹੋ। ਖੀਰ ਬਣਾ ਕੇ ਤੁਸੀਂ ਕਿਸੇ ਲੋੜਵੰਦਾਂ ਨੂੰ ਦੇ ਸਕਦੇ ਹੋ, ਤਾਂ ਕਿ ਦਿਨ ਤੁਹਾਡਾ ਬੈਸਟ ਰਹੇ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਲਗਨ ਦਾ ਮਾਲਕ ਚੰਦਰਮਾ ਲਗਨ ਦੇ ਵਿੱਚ ਹੀ ਬੈਠ ਗਿਆ ਤਾਂ ਸ਼ੁਭ ਹੈ। ਤੁਹਾਡੀ ਜੋ ਐਨਰਜੀ ਹੈ ਉਹ ਅਪ ਰਹੇਗੀ। ਸ਼ਨੀ ਦਾ ਨਕਸ਼ਤਰ ਚੱਲੇਗਾ, ਇਸ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਖੀਰ ਘਰ ਦੇ ਵਿੱਚ ਜ਼ਰੂਰ ਬਣਾਉਣੀ ਹੈ ਤੇ ਚੰਦਰਮਾ ਦੇ ਦਰਸ਼ਨ ਜ਼ਰੂਰ ਕਰਨੇ ਨੇ, ਤਾਂ ਕਿ ਦਿਨ ਤੁਹਾਡਾ ਹੋਰ ਬੈਸਟ ਰਹੇ। ਕਿਸੇ ਧਾਰਮਿਕ ਸਥਾਨ ਦਾ ਜਲ ਪਾ ਕੇ ਤੁਸੀਂ ਇਸ਼ਨਾਨ ਵੀ ਜ਼ਰੂਰ ਕਰਨਾ ਤਾਂ ਕਿ ਚੰਦਰ ਤੇ ਗੁਰੂ ਤੁਹਾਨੂੰ ਦੋਵੇਂ ਹੀ ਸ਼ੁਭ ਫਲ ਦੇਣ। ਲਿਓ ਯਾਨੀ ਸਿੰਘ ਰਾਸ਼ੀ ਤੇ ਸਿੰਘ ਲਗਨ ਵਾਲਿਆਂ ਦੇ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ, ਤੁਹਾਡਾ ਮਿੱਤਰ ਨਹੀਂ ਹੈ, ਚੰਦਰਮਾ ਵੀ ਤੁਹਾਡਾ 12ਵੇਂ ਹਾਊਸ ਦੇ ਵਿੱਚ ਚਲਾ ਗਿਆ। ਛੋਟੀਆਂ-ਛੋਟੀਆਂ ਗੱਲਾਂ ਤੇ ਤੁਸੀਂ ਨੈਗੇਟਿਵ ਨਹੀਂ ਹੋਣਾ, ਪੋਜ਼ਿਟਿਵ ਸੋਚਣਾ। ਪਾਣੀ ਦਾ ਸੇਵਨ ਜ਼ਿਆਦਾ ਕਰਨਾ ਤਾਂ ਕਿ ਚੰਦਰਮਾ ਤੁਹਾਡਾ ਕਾਇਮ ਰਹੇ। ਖੀਰ ਬਣਾ ਕੇ ਤੁਸੀਂ ਧਾਰਮਿਕ ਸਥਾਨ ਤੇ ਦੇ ਸਕਦੇ ਹੋ ਆਪਣੇ ਚੰਦਰਮਾ ਨੂੰ ਸ਼ੁਭ ਕਰਨ ਦੇ ਲਈ, ਕਿਉਂਕਿ ਸ਼ਨੀ ਦਾ ਨਕਸ਼ਤਰ ਹੈ ਤੇ ਚੰਦਰਮਾ ਵੀ 12ਵੇਂ ਹਾਊਸ ਦੇ ਵਿੱਚ ਹੈ। ਇਸ ਦੇ ਲਈ ਤੁਸੀਂ ਰਾਤ ਨੂੰ ਚੰਦਰਮਾ ਦੀ ਰੋਸ਼ਨੀ ਦੇ ਵਿੱਚ 5-10 ਮਿੰਟ ਬੈਠ ਸਕਦੇ ਹੋ, ਤਾਂ ਕਿ ਚੰਦਰ 12ਵੇਂ ਬੈਠਾ ਤੁਹਾਨੂੰ ਜ਼ਿਆਦਾ ਪ੍ਰੋਬਲਮ ਨਾ ਦੇਵੇ। ਵਰਗੋ ਯਾਨੀ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ, ਤੁਹਾਡਾ ਮਿੱਤਰ ਹੈ। ਦੂਸਰਾ ਤੁਹਾਡਾ ਚੰਦਰਮਾ ਜਿਹੜਾ 11ਵੇਂ ਹਾਊਸ ਦੇ ਵਿੱਚ ਚਲਾ ਗਿਆ। ਡੇਲੀ ਇਨਕਮ ਦਾ ਕੰਮ ਕਰ ਰਹੇ ਹੋ, ਬਹੁਤ ਵਧੀਆ ਚੱਲੇਗਾ। ਦਿਨ ਨੂੰ ਹੋਰ ਬੈਸਟ ਕਰਨ ਦੇ ਲਈ ਤੁਸੀਂ ਆਪਣੇ ਚੰਦਰਮਾ ਨੂੰ ਸ਼ੁਭ ਕਰਨ ਦੇ ਲਈ ਕਿਸੇ ਧਾਰਮਿਕ ਸਥਾਨ ਤੇ ਤੁਸੀਂ ਚਾਵਲ ਦਾ ਦਾਨ ਕਰ ਸਕਦੇ ਹੋ ਤੇ ਬੱਚਿਆਂ ਨੂੰ ਹਰੀਆਂ ਟੌਫੀਆਂ ਦੇ ਸਕਦੇ ਹੋ। ਹੁਣ ਗੱਲ ਕਰਦੇ ਆਪਾਂ ਲਿਬਰਾ ਯਾਨੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਬਾਰੇ। ਤੁਲਾ ਲਗਨ ਵਾਲਿਆਂ ਦੇ ਜੋ ਚੰਦਰਮਾ 10ਵੇਂ ਹਾਊਸ ਦੇ ਵਿੱਚ ਰਹੇਗਾ, ਜੋ ਨਕਸ਼ਤਰ ਸ਼ਨੀ ਦਾ, ਇਹ ਵੀ ਤੁਹਾਡਾ ਮਿੱਤਰ ਹੈ। ਇੱਕ ਤਾਂ ਤੁਸੀਂ ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਦੂਸਰਾ ਤੁਸੀਂ ਪਾਣੀ ਦੇ ਵਿੱਚ ਦੁੱਧ ਪਾ ਕੇ ਤੇ ਨਾਲ ਤੁਸੀਂ ਕਾਲੇ ਤਿਲ ਪਾ ਕੇ ਜੇਕਰ ਸ਼ਿਵਲਿੰਗ ਦਾ ਅਭਿਸ਼ੇਕ ਕਰਦੇ ਹੋ ਤਾਂ ਦਿਨ ਤੁਹਾਡਾ ਹੋਰ ਜ਼ਿਆਦਾ ਬੈਸਟ ਰਹੇਗਾ।
ਸਕਾਰਪੀਓ ਯਾਨੀ ਬ੍ਰਿਸ਼ਚਿਕ ਲਗਨ ਤੇ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਚੰਦਰਮਾ ਨੌਵੇਂ ਹਾਊਸ ਦਾ ਮਾਲਕ ਹੈ ਤੇ ਨੌਵੇਂ ਹਾਊਸ ਦੇ ਵਿੱਚ ਹੀ ਚਲਾ ਗਿਆ। ਗੁਰੂ ਦਾ ਘਰ ਮੰਨਿਆ ਗਿਆ। ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਸਕਦੇ ਹੋ। ਜੇਕਰ ਤੁਹਾਡੇ ਕੋਈ ਨੇੜੇ ਗੁਰਦੁਆਰਾ ਜਾਂ ਮੰਦਿਰ ਹੈ ਤਾਂ ਉੱਥੇ ਤੁਸੀਂ ਜ਼ਰੂਰ ਜਾਓ। ਉੱਥੋਂ ਤੁਸੀਂ ਜਲ ਵੀ ਲੈ ਕੇ ਘਰ ਆ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਬੈਸਟ ਰਹੇ। ਪੂਰਨਮਾਸ਼ੀ ਤੇ ਤੁਸੀਂ ਕੀ ਕਰ ਸਕਦੇ ਹੋ? ਪੀਲੇ ਕਲਰ ਦੀ ਮਿਠਾਈ ਦਾ ਜੇਕਰ ਤੁਸੀਂ ਧਾਰਮਿਕ ਸਥਾਨ ਤੇ ਚੜਾਉਂਦੇ ਹੋ ਜਾਂ ਬੱਚਿਆਂ ਨੂੰ ਦਿੰਦੇ ਹੋ ਤਾਂ ਦਿਨ ਤੁਹਾਡਾ ਹੋਰ ਜ਼ਿਆਦਾ ਸ਼ੁਭ ਰਹੇਗਾ ਤੇ ਕਿਸਮਤ ਤੁਹਾਡੀ ਸਾਥ ਦੇਵੇਗੀ। ਸੈਜੀਟੇਰੀਅਸ ਯਾਨੀ ਧਨੂ ਲਗਨ ਤੇ ਧਨੂ ਰਾਸ਼ੀ ਵਾਲਿਆਂ ਦੇ ਜੋ ਨਕਸ਼ਤਰ ਚੱਲੇਗਾ ਸ਼ਨੀ ਦਾ ਚੱਲੇਗਾ, ਜ਼ਿਆਦਾ ਮਿੱਤਰ ਨਹੀਂ ਹੈ ਤੇ ਚੰਦਰਮਾ ਵੀ ਤੁਹਾਡਾ ਪੂਰਾ ਦਿਨ ਹੈ ਜਿਹੜਾ 8ਵੇਂ ਹਾਊਸ ਦੇ ਵਿੱਚ ਰਹੇਗਾ। ਚੰਦਰਮਾ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਪਾਣੀ ਦੇ ਵਿੱਚ ਦੁੱਧ ਪਾ ਕੇ ਤੇ ਨਾਲ ਹਲਦੀ ਪਾ ਕੇ ਨਹਾ ਸਕਦੇ ਹੋ ਤਾਂ ਕਿ ਚੰਦਰ ਤੇ ਗੁਰੂ ਤੁਹਾਨੂੰ ਦੋਨੇ ਹੀ ਸਪੋਰਟ ਦੇਣ। ਵਾਧੂ ਦੀਆਂ ਮਾਨਸਿਕ ਚਿੰਤਾਵਾਂ ਤੁਹਾਨੂੰ ਰਹਿ ਸਕਦੀਆਂ ਨੇ, ਭੱਜ ਨੱਠ ਤੁਹਾਡੀ ਬਣੀ ਰਹੇਗੀ। ਦਿਨ ਨੂੰ ਹੋਰ ਸ਼ੁਭ ਕਰਨ ਦੇ ਲਈ ਤੁਸੀਂ ਸ਼ਿਵਲਿੰਗ ਤੇ ਪਾਣੀ ਦੇ ਵਿੱਚ ਦੁੱਧ ਪਾ ਕੇ ਤੁਸੀਂ ਸ਼ਿਵਲਿੰਗ ਅਭਿਸ਼ੇਕ ਕਰ ਸਕਦੇ ਹੋ ਤਾਂ ਕਿ 8ਵੇਂ ਬੈਠਾ ਚੰਦਰ ਤੁਹਾਨੂੰ ਸ਼ੁਭ ਫਲ ਦੇਵੇ। ਕੈਪਰੀਕੌਨ ਯਾਨੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਦੇ ਚੰਦਰਮਾ ਜਿਹੜਾ 7ਵੇਂ ਹਾਊਸ ਦੇ ਵਿੱਚ ਚਲਾ ਗਿਆ। ਇਮੋਸ਼ਨਲ ਹੋ ਕੇ ਕੋਈ ਫੈਸਲਾ ਨਹੀਂ ਲੈਣਾ ਤੇ ਜੋ ਨਕਸ਼ਤਰ ਸ਼ਨੀ ਦਾ ਚੱਲੇਗਾ, ਤੁਹਾਡੇ ਲਗਨ ਦਾ ਮਾਲਕ ਹੈ ਸ਼ਨੀ, ਤੁਹਾਨੂੰ ਸ਼ੁਭ ਫਲ ਹੀ ਦੇਵੇਗਾ। ਤੁਹਾਡੇ ਯਤਨ ਦੇ ਨਾਲ ਕੀਤੇ ਹੋਏ ਕੰਮ ਤੁਹਾਨੂੰ ਸ਼ੁਭ ਲਾਭ ਦੇ ਸਕਦੇ ਨੇ। ਪਾਰਟਨਰਸ਼ਿਪ ਦੇ ਵਿੱਚ ਤੁਹਾਨੂੰ ਵਧੀਆ ਲਾਭ ਹੋ ਸਕਦੇ ਨੇ। ਐਰੀਸ ਯਾਨੀ ਕੁੰਭ ਲਗਨ ਤੇ ਕੁੰਭ ਰਾਸ਼ੀ ਵਾਲਿਆਂ ਦੇ ਚੰਦਰਮਾ ਚਲਾ ਗਿਆ 6ਵੇਂ ਹਾਊਸ ਦੇ ਵਿੱਚ। ਮਾਨਸਿਕ ਤੌਰ ਤੇ ਚਿੰਤਾ ਨਹੀਂ ਕਰਨੀਆਂ, ਪੈਸੇ ਦੇ ਦੇਣ ਲੈਣ ਤੋਂ ਬਚਣਾ, ਤੁਸੀਂ ਕਰਜ਼ਾ ਨਹੀਂ ਲੈਣਾ, ਪੈਸਾ ਕਿਸੇ ਨੂੰ ਨਾ ਦੇਣਾ ਤੇ ਨਾ ਤੁਸੀਂ ਲੈਣਾ। ਤੁਸੀਂ ਕੀ ਕਰ ਸਕਦੇ ਹੋ? ਚਲਦੇ ਪਾਣੀ ਦੇ ਵਿੱਚ ਤੁਸੀਂ ਚਾਵਲ ਜਲ ਪ੍ਰਵਾਹ ਕਰ ਸਕਦੇ ਹੋ, ਕਿਉਂਕਿ ਜੇਕਰ ਤੁਹਾਨੂੰ ਜ਼ਿਆਦਾ ਹੀ ਮਾਨਸਿਕ ਚਿੰਤਾ ਨੇ, ਤੁਹਾਡੇ ਲਗਨ ਦੇ ਵਿੱਚ ਰਾਹੂ ਹੈ, ਤਾਂ ਤੁਸੀਂ ਜੌਂ ਵੀ ਕੱਚਾ ਦੁੱਧ ਦਾ ਛਿੱਟਾ ਦੇ ਕੇ ਜੌਂ ਵੀ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ। ਪਾਈਸਸ ਯਾਨੀ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਦੇ ਚੰਦਰਮਾ ਚਲਾ ਗਿਆ ਪੰਜਵੇਂ ਹਾਊਸ ਦੇ ਵਿੱਚ। ਸੋਚ ਵਧੀਆ ਹੋਏਗੀ। ਪੰਜਵੇਂ ਹਾਊਸ ਦਾ ਮਾਲਕ ਹੈ ਚੰਦਰਮਾ ਤੁਹਾਡਾ ਤੇ ਗੁਰੂ ਦਾ ਜਿਹੜਾ ਮਿੱਤਰ ਗ੍ਰਹਿ ਹੈ। ਚੰਦਰਮਾ ਪੰਜਵੇਂ ਹਾਊਸ ਦੇ ਵਿੱਚ ਤੁਹਾਨੂੰ ਸ਼ੁਭ ਲਾਭ ਦੇਵੇ। ਤੁਸੀਂ ਕਿਸੇ ਲੋੜਵੰਦ ਦੀ ਸੇਵਾ ਕਰ ਸਕਦੇ ਹੋ ਕਿਉਂਕਿ ਸ਼ਨੀ ਦਾ ਨਕਸ਼ਤਰ ਚੱਲੇਗਾ। ਲੋੜਵੰਦ ਨੂੰ ਤੁਸੀਂ ਚਾਵਲ ਤੇ ਦੁੱਧ ਦਾ ਦਾਨ ਵੀ ਦੇ ਸਕਦੇ ਹੋ ਜਾਂ ਤੁਸੀਂ ਪੀਲੇ ਕਲਰ ਦੀ ਮਿਠਾਈ ਵੀ ਦੇ ਸਕਦੇ ਹੋ ਤਾਂ ਕਿ ਦਿਨ ਤੁਹਾਡਾ ਸ਼ੁਭ ਰਹੇ ਤੇ ਪੂਰਨਮਾਸ਼ੀ ਤੇ ਤੁਹਾਨੂੰ ਸ਼ੁਭ ਲਾਭ ਮਿਲ ਸਕੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਕੁੰਡਲੀ ਦੇ ਵਿੱਚ ਚੰਦਰਮਾ ਵੀਕ ਹੈ ਜਾਂ ਚੰਦਰਮਾ ਦਾ ਕੋਈ ਵਿਸ਼ ਯੋਗ ਬਣਿਆ ਹੋਇਆ ਹੈ ਜਾਂ ਚੰਦਰ ਰਾਹੂ ਦੀ ਯੁਤੀ ਹੈ, ਤਾਂ ਤੁਸੀਂ ਕੀ ਕਰੋ? ਘਰ ਦੇ ਵਿੱਚ ਲੀਕੇਜ ਨਾ ਹੋਣ ਦਿਓ ਟੂਟੀਆਂ ਦੀ। ਦੂਸਰਾ, ਤੁਸੀਂ ਘਰ ਦੇ ਵਿੱਚ ਪਾਣੀ ਦੀ ਵੇਸਟੇਜ ਨਾ ਕਰੋ ਤਾਂ ਕਿ ਚੰਦਰਮਾ ਤੁਹਾਨੂੰ ਸ਼ੁਭ ਫਲ ਦੇ ਸਕੇ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।